Iraq 'ਚ ਅਗਵਾ ਭਾਰਤੀਆਂ ਨੂੰ ਛੁਡਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਵਿਦੇਸ਼ ਮੰਤਰਾਲੇ ਨੇ ਕਿਹਾ ਹੈ ਕਿ ਉਹਨਾਂ ਨੂੰ ਅਗਵਾ ਭਾਰਤੀਆਂ ਦੀ ਸੁਰੱਖਿਆ ਦੀ ਪੂਰੀ ਚਿੰਤਾ ਹੈ। ਇਰਾਕ ਵਿੱਚ ਅਗਵਾ ਭਾਰਤੀਆਂ ਨਾਲ ਕੋਈ ਸੰਪਰਕ ਨਹੀਂ ਹੈ। ਭਾਰਤ ਸਰਕਾਰ ਇਰਾਕ ਸਰਕਾਰ ਦੇ ਸੰਪਰਕ ਵਿੱਚ ਹੈ। ਅੱਜ ਸੁਸ਼ਮਾ ਸਵਰਾਜ ਨੂੰ ਮਿਲਣਗੇ ਅਗਵਾ ਭਾਰਤੀਆਂ ਦੇ ਪਰਿਵਾਰ ਵਾਲੇ। ਵਿਦੇਸ਼ ਮੰਤਰਾਲੇ ਨੇ ਕਿਹਾ ਹੈ ਕਿ ਉਹਨਾਂ ਨੂੰ ਅਗਵਾ ਹੋਏ ਭਾਰਤੀਆਂ ਦੇ ਕੁਝ ਸੁਰਾਗ ਮਿਲੇ ਨੇ, ਪਰ ਅਜੇ ਕੁਝ ਵੀ ਦੱਸਣਾ ਠੀਕ ਨਹੀਂ ਹੋਵੇਗਾ। ਕਿਸੇ ਤਰ੍ਹਾਂ ਦੀ ਫਿਰੌਤੀ ਦੀ ਮੰਗ ਅਜੇ ਤੱਕ ਨਹੀਂ ਹੋਈ ਹੈ। ਵਿਦੇਸ਼ ਮੰਤਰਾਲੇ ਨੇ ਦਾਅਵਾ ਕੀਤਾ ਹੈ ਕਿ ਪੂਰੇ ਕਦਮ ਚੁੱਕੇ ਜਾ ਰਹੇ ਨੇ ਤਾਂ ਜੋ ਇਹਨਾਂ ਤਮਾਮ ਭਾਰਤੀਆਂ ਨੂੰ ਵਾਪਸ ਆਪਣੇ ਮੁਲਕ ਲਿਆਂਦਾ ਜਾਵੇ। ਇਸ ਦੇ ਨਾਲ ਹੀ ਇਰਾਕ ਸਰਕਾਰ ਨੇ ਵੀ ਭਾਰਤ ਸਰਕਾਰ ਨੂੰ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਬੰਧਕ ਭਾਰਤੀ ਸੁਰੱਖਿਅਤ ਨੇ। ਸੋ ਇਰਾਕ ਸਰਕਾਰ ਨੇ ਜਾਣਕਾਰੀ ਦਿੱਤੀ ਹੈ ਕਿ ਜੋ ਵੀ ਬੰਧਕ ਬਣਾਏ ਗਏ ਨੇ, 40 ਪੰਜਾਬੀ ਜੋ ਕਿ ਬੰਧਕ ਬਣਾਏ ਗਏ ਨੇ, ਅਗਵਾ ਕੀਤੇ ਗਏ ਨੇ, ਉਹ ਸੁਰੱਖਿਅਤ ਨੇ ਅਤੇ ISIS ਦੇ ਕਬਜ਼ੇ ਦੇ ਵਿੱਚ ਨੇ। ਸੋ ਇਸ ਦੀ ਪੁਸ਼ਟੀ ਹੋ ਚੁੱਕੀ ਹੈ ਕਿ ISIS ਦੇ ਕਬਜ਼ੇ ਵਿੱਚ ਹੀ ਨੇ। ਇਹ ਅੱਤਵਾਦੀ ਸੰਗਠਨ ਹੈ ਜੋ ਕਿ ਅਲਕਾਇਦਾ ਤੋਂ ਨਿਕਲ ਕੇ ਬਣਿਆ ਹੈ, ਅਲਕਾਇਦਾ ਤੋਂ ਵੱਖ ਹੋ ਕੇ ISIS ਬਣਿਆ ਹੈ, ਜਿਸ ਦੇ ਕਬਜ਼ੇ ਵਿੱਚ 40 ਭਾਰਤੀ ਨੇ ਅਤੇ ਇਰਾਕ ਸਰਕਾਰ ਨੇ ਇਸ ਦੀ ਪੁਸ਼ਟੀ ਕੀਤੀ ਹੈ ਕਿ ISIS ਦੇ ਕਬਜ਼ੇ ਵਿੱਚ ਹੀ ਇਹ ਤਮਾਮ ਪੰਜਾਬੀ ਨੇ ਅਤੇ ਫਿਲਹਾਲ ਸੁਰੱਖਿਅਤ ਨੇ। ਇਸ ਦਾ ਵੀ ਭਰੋਸਾ ਦਿੱਤਾ ਹੈ ਇਰਾਕ ਸਰਕਾਰ ਨੇ, ਪਰ ਉਹਨਾਂ ਨੂੰ ਛੁਡਾਉਣਾ ਮੁਮਕਿਨ ਨਹੀਂ ਹੈ। ਇਹ ਵੀ ਨਾਲ ਕਹਿ ਦਿੱਤਾ ਗਿਆ ਹੈ ਕਿ ਉਹਨਾਂ ਨੂੰ ਛੁਡਾਉਣਾ ਮੁਮਕਿਨ ਨਹੀਂ ਹੈ। ਇਰਾਕ ਵਿੱਚ ਕੁੱਲ 40 ਭਾਰਤੀ ਅਗਵਾ ਹੋਣ ਦੀ ਪੁਸ਼ਟੀ ਹੋ ਚੁੱਕੀ ਹੈ ਅਤੇ ਉਹਨਾਂ ਨੂੰ ਛੁਡਾਉਣਾ ਮੁਮਕਿਨ ਨਹੀਂ ਹੈ। ਸੋ ਇਰਾਕ ਸਰਕਾਰ ਨੇ ਆਪਣੇ ਹਥਿਆਰ ਪਾ ਦਿੱਤੇ ਨੇ ਅਤੇ ਕਿਹਾ ਹੈ ਕਿ ਇਹ ਮੁਮਕਿਨ ਨਹੀਂ ਹੈ ਕਿ ਇਹਨਾਂ ਤਮਾਮ ਭਾਰਤੀਆਂ ਨੂੰ ਛੁਡਾਇਆ ਜਾ ਸਕੇ। ਵਿਦੇਸ਼ ਮੰਤਰਾਲੇ ਮੁਤਾਬਕ ਕੁੱਲ 100 ਭਾਰਤੀ ਫਸੇ ਹੋਏ ਨੇ, ਜਿਨ੍ਹਾਂ ਚੋਂ 40 ਭਾਰਤੀ ਅਗਵਾ ਕੀਤੇ ਨੇ। ਸਾਰੇ ਕੰਸਟਰਕਸ਼ਨ ਕੰਪਨੀ ਦੇ ਵਿੱਚ ਕੰਮ ਕਰਦੇ ਨੇ। ISIS ਯਾਨੀ ਕਿ Islamic State in Iraq and Syria ਤੇ ਅਗਵਾ ਕਰਨ ਦੇ ਇਲਜ਼ਾਮ ਸਨ ਅਤੇ ਹੁਣ ਪੁਸ਼ਟੀ ਵੀ ਹੋ ਚੁੱਕੀ ਹੈ, ਕਿਉਂਕਿ ਇਰਾਕ ਸਰਕਾਰ ਨੇ ਖੁਦ ਕਿਹਾ ਹੈ ਕਿ ISIS ਨੇ ਹੀ ਅਗਵਾ ਕੀਤਾ ਹੈ ਇਹਨਾਂ 40 ਪੰਜਾਬੀਆਂ ਨੂੰ। ਕਈ ਸ਼ਹਿਰਾਂ ਤੇ ਸੁੰਨੀ ਵਿਦਰੋਹੀਆਂ ਦਾ ਕਬਜ਼ਾ ਹੈ। ਵਿਦਰੋਹੀਆਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੰਗ ਨਹੀਂ ਕੀਤੀ ਗਈ ਹੈ। ਸੋ ਕੋਈ ਵੀ ਮੰਗ, ਕੋਈ ਵੀ ਫਿਰੌਤੀ ਉਹਨਾਂ ਵੱਲੋਂ ਨਹੀਂ ਰੱਖੀ ਗਈ ਹੈ, ਪਰ 40 ਭਾਰਤੀਆਂ ਤੇ ਖਤਰਾ ਮੰਡਰਾ ਰਿਹਾ ਹੈ। ਇਸ ਤੋਂ ਪਹਿਲਾਂ ਬੀਤੇ ਦਿਨੀ ਇਰਾਕ ਦੇ ਵਿੱਚ 41 ਪੰਜਾਬੀਆਂ ਦੇ ਬੰਦੀ ਬਣਾਏ ਜਾਣ ਦੀ ਖਬਰ ਆਈ ਸੀ। ਜਾਣਕਾਰੀ ਮੁਤਾਬਕ ਪੂਰੇ ਇਰਾਕ ਵਿੱਚ ਅੱਤਵਾਦੀਆਂ ਦਾ ਕਬਜ਼ਾ ਹੈ। ਅਜਿਹੀ ਸਥਿਤੀ ਵਿੱਚ ਭਾਰਤ ਦੇ ਲਈ ਸੰਕਟ ਪੈਦਾ ਹੋ ਸਕਦਾ ਹੈ। ਉਧਰ ਦੂਸਰੇ ਪਾਸੇ ਅਗਵਾ ਹੋਏ ਨੌਜਵਾਨਾਂ ਦੇ ਪਰਿਵਾਰਾਂ ਵੱਲੋਂ ਆਪਣੇ ਬੱਚਿਆਂ ਲਈ ਅਰਦਾਸ ਕੀਤੀ ਜਾ ਰਹੀ ਹੈ ਤੇ ਸਰਕਾਰ ਤੋਂ ਉਹਨਾਂ ਦੀ ਰਿਹਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ।